ਹਰ ਜੁਗ ਜੁਗ ਭਗਤੇ ਪਾਇਆ ਪੈਜ ਰਖਦਾ ਆ ਰਾਮ ਰਜੇ ਹਰਨਾਕਸ਼ ਦੁਸ਼ਟ ਹਲ ਮਾਰਿਆ ਪ੍ਰਹਿਲਾਦ ਤਰਾਇਆ ਅਹਕਾਰੀਆਂ ਨਿੰਦ ਕਾ ਪਰਸਾ ਸੋਕ ਮਹੱਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਦਾਸ ਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਗਾਤਾ ਅਸਲ ਕਲਾ ਕਰ ਪੂਰਿਆ ਸੱਚਾ ਸਾਹਿਬ ਸਿਫਤ ਸਵਾਲੇ ਜਨਕੀ ਸੂ ਪਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋਦਰ ਰਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰ ਸਾ ਸੋਦਰ ਤੇਰਾ ਤੇਹਾ ਸੋ ਕਰ ਤੇਹਾ ਜਤ ਬੈ ਸਰਬ ਸੁਮਾਲੇ ਬਜ ਤੇਰੇ ਨਾਮ ਦੇ ਅਨੇਕ ਅਸੰਖਾ ਕੇਤੇ ਤੇਰੇ ਗਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ੋਖਹੀਏ ਕੇਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਗਾਵੇ ਰੰਗ ਧਰਮ ਦੇ ਦਵਾਰੇ ਗਾਵਨ ਤੁਦਨੋ ਚੈਤ ਕੋ ਕਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨ ਈਸ਼ਰ ਵਰਮਾ ਦੇਵੀ ਸੋ ਹੁਨ ਤੇਰੀ ਸੁਦਾ ਸੁvareਗਾ ਗਾਵਨ ਤੁਧਨੋ ਇੰਦ੍ਰੇਂਦਰਾ ਸੁਨ ਬੈਠੇ ਦੇਵਤਾਦਰ ਨਾਲੇ ਗਾਵਨ ਤੁਧਨੋ ਸੇ ਦਸਮਾਤੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀਸ਼ਤੀ ਸੰਤੋਖੀ ਗਾਵਨ ਤੁਧਨੋ ਹੀਤਰਾਰੇ ਗਾਵਨ ਤੁਧਨੋ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਗਾਵਨ ਨਮੋਹਣ ਸੁਰਦ ਮਛਿਆਲੇ ਗਾਵਨ ਤੁਦਨੋ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਵਸੂਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਨੋ ਖੰਡ ਮੰਡਲ ਬਹਿ ਮੰਡਾ ਕਰ ਕਰ ਰੱਖ ਤੇ ਧਾਰੇ ਸਹੀ ਤੁਦਨੋ ਗਾਵਨ ਜੋਤ ਤੁਦ ਭਾਵਨ ਰਤੇ ਤੇਰੇ ਰਸਾਲੇ ਔਰ ਕਿਤੇ ਤੁਦਨੋਂ ਗਾਵਨ ਸੇ ਮੈਂ ਚਿਤ ਨ ਆਵਾਂ ਨਾਲ ਕਿਆ ਪੁਛਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬਿਹੋਸੀ ਜਾਏ ਨਾ ਜਾਸੀ ਰਤਨਾ ਜੇ ਨ ਰਚਾਈ ਰੰਗੇ ਰੰਗੇ ਭੱਦੀ ਕਰ ਕਰ ਜਨਸੀ ਮਾਇਆ ਜਨ ਪਾਈ ਕਰ ਕਰ ਦੇਖ ਕੇ ਤਾਇ ਆਪਣਾ ਜੀਵ ਤਸਦੀ ਵਡਾ ਜੋ ਸੁਭਾਵੈ ਸੋਈ ਕਰਸੀ ਫਿਰ ਮੁਕਮਨ ਕਰਨਾ ਚਾਹੀ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਮਕ ਰਹਿਣ ਰਜਾਈ ਅਸਮ ਲਾ ਪਹਿਲਾ ਸੁਣ ਵਡਾ ਆਖੇ ਸਭ ਕੋ ਏ ਕੇ ਵਡ ਵਡਾ ਦੀਠਾ ਗੂਰ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ تیر ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਦਾ ਪੀਰਾ ਗੁਣੀ ਗਹੀਰਾ ਕੋਈ ਨਾ ਜਾਣ ਤੇਰਾ ਕਿਤਕੇ ਵਿਟਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਤਿਆਨੀ ਗੁਰ ਗਰਹਾਈ ਕਹਿਣ ਨਾ ਜਾਏ ਤੇਰੀ ਤੇਲ ਵਰਦੇ ਸਭ ਸਤ ਸਭ ਤਪ ਸਭ ਚੰਗਿਆਂ ਆਇਆ ਸਦਾ ਫੁਰਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲ ਨਾਹੀ ਥਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਜਸਤੂ ਦੇਹਿਸ ਸੱਚਾ ਚਾਰਾ ਨਾਨਕ ਸਤਿ ਸਵਾਰਨ ਹਾਰਾ ਆਸਾ ਮੱਲ ਪੈਲਾ ਆਖਾਂ ਜੀਵਾ ਦੁਸਰੈ ਮਰ ਜਾਉ ਆਖਣ ਔਖਾ ਸਚਨਾਮ ਸਚਨਾਮ ਕੀ ਲਾਗੇ ਊਖ ਉਤਪੂਖੇ ਖਾਏ ਚੱਲੀਏ ਊਖ ਸੋਤ ਦੁਸਰੈ ਮੇਰੀ ਸਾਹਿਬ ਸੱਚੇ ਨਾਮ ਸੱਚ ਨਾਮ ਕੀ ਦਿਲ ਵਟਿਆਏ ਆਖਥ ਕੇ ਕੇ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਰ ਨਾ ਜਾਈ ਨਾ ਕੋ ਮਰੇ ਨਾ ਹੋਵੇ ਸੋਦ ਦੇਦਰ ਹੈ ਨਾ ਚੂਕੇ ਭੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੁਆ ਦਿਆ ਤੇਵੜ ਤੇਰੀ ਦਾਤ ਜਿੰਨ ਦਿਨ ਕਰਦੇ ਕੀ ਤੀਰਾ ਅਸਮ ਵਿਸਾਰੈ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਰਾਗ ਗੂਜਰੀ ਮਹੱਲਾ ਤੁਖਾ ਹਰ ਕੀ ਜਨ ਸਤਗੁਰ ਸਤਪੁਰਖ ਦਿਨਾ ਕਰੋ ਹਰ ਪਾਸ ਹਮ ਕੀ ਰੇਖ ਰਮ ਸਤਗੁਰ ਸਰਣਾਈ ਕਰ ਦਿਆ ਨਾਮ ਪ੍ਰਕਾਸ਼ ਮੇਰੇ ਮੀਤ ਗੁਰਦੇਵ ਮੋਕਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰੇ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਨੈਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਲੈ ਦਿੱਤਾ ਸੈ ਸੰਗਤ ਤੁਣ ਪ੍ਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਪਾਗਹਿਣ ਜਮਕਾ ਤੂ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾ ਸਰ ਰਾਜੂ ਜੀ ਮਹਲਾ ਪੰਜਵਾ ਕਹੇ ਰੇ ਮਨਛਤ ਵੇ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਚੰਤੀ ਪਾਏ ਤਾਂ ਕਰਜਿਕ ਅਗੇ ਕਰ ਤਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪ੍ਰਸਾਦ ਪਰਮ ਬਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਧਰਿਆ ਸਿਰ ਸਿਰ ਰਿਜਿਕ ਸੰਭਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਉੰਡ ਆਵ ਸੈ ਕੋ ਸਾ ਪਾਛੇ ਬਛਰੇ ਛਰਿਆ ਜਿਨ ਕਵਣ ਖਲਾਵੇ ਕਵਣ ਝੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਆਤੁਰ ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਾਰਿਆ ਰਾਵ ਅਸਾ ਮਹਲਾ ਤੌਖਾ ਸੋਖ ਰਖ ओमकार सद्गुरु प्रसाद ਸੁਪੁਰਖ ਨਿਰੰਝਰਨ ਹਰਪੁਰਖ ਨਿਰੰਝਰਨ ਹਰ ਅਗਮ ਅਦਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰ ਸਭ ਜੀਤੁ ਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁੱਖ ਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੀ ਇੱਕ ਤੇ ਖਾਜੀ ਜੀ ਸਭ ਤੇਰੇ ਤੋਂ ਜੁਬਦਾਨਾ ਤੂੰ ਮਾਪੇ ਦਾਤਾ ਆਪੇ ਭੁਗਤਾ ਜੀ ਤਦ ਬਿਨ ਅਵਰ ਨ ਜਾਣਾ ਤੂ ਪਾਰ ਬ੍ਰਹਮ ਦੇ ਅੰਤ ਜੀਂਦੇ ਅੰਤ ਜੀਂਦੇ ਕਿਆ ਨਉ ਆਖ ਬਖਾਣਾ ਜੋ ਸੇਵੈ ਜੋ ਸੇਵੈ ਤੂ ਜੀ ਤਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੂ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਹੋਇ ਹਰ ਧਿਆਇਆ ਜੀ ਦਿਨ ਟੁੱਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਪਉ ਸਭ ਗਵასი ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇਆ ਜੀ ਜਨ ਨਾਨਕ ਦਿਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਟੇਂੰਤਾ ਤੇਰੀ ਭਗਤ ਤੇਰੀ ਭਗਤ ਸਲਾਹਤ ਤੁਦ ਜੀ ਹਰ ਅਨਕ ਅਲੇਖ ਅਨਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਬੜੇ ਉਸਮਰਤ ਸਾਸਤ ਜੀ ਕਰ ਕਰਿਆ ਖਤ ਕਰਮ ਤਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅપરੰਪਰ ਕਰਤਾ ਜੀ ਤੁਝੇ ਵੜਿਆ ਵਰ ਨ ਕੋਈ ਤੁਲਗ ਤੁਲਗ ਏਕੋ ਸਦਾ ਸਦਾ ਤੂੰ ਏਕੋ ਜੀ ਕਰਤੋ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸਿਰਜ ਸਭ ਕੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਤਜਣੋਈ ਅਸੰਗਲ ਕਰਤਾ ਸੁਚਿਆਰ ਮੈਂਡਾ ਸਾਈਂ ਜੋ ਤੂੰ ਪਵੈ ਸੋਈ ਥਿਸੀ ਜੋ ਤੂੰ ਦੇਹੇ ਸੋਈ ਹੋ ਪਈ ਸਭ ਤੇਰੇ ਤੂੰ ਸਭਨੀ ਧਿਆਯਾ ਜਿਸਮੂ ਕਿਰਪਾ ਕਰੈ ਤਿਨ ਨਾਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਯਾ ਤੂੰ ਆਪ ਬੁਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਦੁਦ ਦਿਨ ਤੂੰ ਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਜੋਗ ਮਿਲ ਵਿਛੜਿਆ ਸੰਜੋਗੀ ਮੇਂ ਜਿਸਮੋਂ ਤੂੰ ਜਾਣਾ ਹੈ ਸੋ ਕੁਣ ਸਦਹੀ ਆਖ ਬਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੂਜਾ ਗੁਰ ਨ ਕੋਈ ਕੁੰਕਾਰ ਕਰ ਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਅਸਾ ਮਹਲਾ ਪਹਿਲਾ ਸਰਵੜੈ ਪੈਲੇ ਨਵਾਸਾ ਪਾਣੀ ਪਾਪ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿ ਡੂਬੇਲੇ ਮਨ ਇੱਕ ਨਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਸਦੀ ਸਦੀ ਨਹੀਂ ਪੜਿਆ ਮੂਰਤ ਮੁਕਤਾ ਜਨਮ ਪਿਆਰੇ ਪ੍ਰਣਵਤ ਨਾਨਕ تن ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹ ਹੈ ਤੇਰੀ ਬੜਿਆ ਵਰ ਕਾਜ تیرਕ ਤੈ ਨਾਮ ਕਾ ਮਿਲ ਸਾਧ ਸੰਗਤ ਪਦ ਕੇਵਨ ਕਾ ਜਾਮਲਾ ਪਵ ਚਲ ਤਰਨ ਕੈ ਜਨਮ ਗ੍ਰਸਾ ਗਤ ਰੰਗ ਮਾਇਆ ਕੈ ਧਪ ਧਪ ਸੰਜਮ ਤਨ ਮਨ ਕਮਾਇਆ ਸੇਵ ਸਾਧਨਾ ਜਾਨਿਆ ਹਰ ਰਾਇ ਕਹ ਨਾਨਕ ਹਮ ਬਿਚ ਕਨਵਾ ਸਰਣ ਪਰੇ ਕੀ ਰਖੁ ਸਰਮਾ ਇਕ ਓਕਾਰ ਸ੍ਰੀ ਵਾਜ ਗੁਰੂ ਜੀ ਕੀ ਫਤਿਹ ਪਾਤਿਸ਼ਾਹੀ ਦਸਵੀਂ ਕਬਿਓ ਬਾਤ ਦੇ ਦੀ ਚੋਫੀ ਹਮਦੀ ਕਰੋ ਹਾਥ ਦੇ ਰੱਛਾ ਸੂਰਣ ਹੋਏ ਚਿੱਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਤੂਕ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਵ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਛਾਂਜ ਕਰਦੈ ਕਰੀਐ ਸਭ ਕੈਰਣ ਕੋ ਆਦ ਸੁਧਰੀਐ पूरण होए हमारी आशा दूर भजन की रहे प्यासा मैं छाड़ कोई वर न ध्यान जो वर चाहूं से तुम ते पाऊं सेवक सिकह हमारे तारिए तुम जन सत्र हमारे नारीए आप हाथ दे मुझे उबरीए मरण काल का त्रास निवरीए तू जो सदा हमारी रक्षा सिर अस्त तू जो करियो रक्षा रख लियो मोह राखनहारी साहिब संत सहाय प्यारे दीन ਤੁਰਦਸਕੰਤਾ ਕਾਲ ਪਾਏ ਬ੍ਰਹਮ ਬਬਤਰਾ ਕਾਲ ਪਾਏ ਸ਼ਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ ਤੁਮਾਸਾ ਦਵਨ ਕਾਲ ਜੋਗੀ ਸੁਦਕੀਓ ਵੇਦ ਰਾਜ ਬ੍ਰਹਮਾ ਲੋਤੀ ਦਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜ ਸਭ ਜਗਤ ਬਨਾਇਓ ਦੇਵ ਤੇ ਅਤ ਦਛੰਤ ਉਪਜਾਇਓ ਭਾਗ ਅੰਤ ਇਕੈ ਅਵਤਾਰਾਂ ਸੂਏ ਗਿਰੂ ਸਮਝਿਓ ਹਮਾਰਾ ਤਮਸ਼ਕਾਰ ਤਸਹੀ ਕੋ ਹਮਾਰੀ ਸકલ ਪ੍ਰਜਾਤਿ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਯੋ ਸਤਨਨ ਕੋ ਬਲੂ ਬਦਕੀ ਕਟ ਕਟ ਕੇ ਅੰਦਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀ ਕੀ ਤੇ ਗੁੰਚਰ ਅਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰਤ ਕਰਾ ਕਰਤਾ ਰਬ ਜਾ ਤਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੋ ਕਬ ਹੋ ਤੁਮੈ ਮਿਲਤ ਸਾਰੇ ਸਭ ਨੂੰ ਜੀ ਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਧ ਵਿਚਾਰ ਤੂੰ ਸਭ ਹੀ ਤੇ ਰਹੇ ਤਨ ਰਾਮ ਜਾਨਤ ਬੇਦ ਬੇਦ ਹਰਿਆ ਰੰਕਾਰ ਨਿਰੰਕਾਰ ਨਰਲਾਮ ਬੁਧ ਆਜ ਅਨੀਲੇ ਅਨਾਦ ਸੰਪ ਤਾਕਾ ਮੂੜ ਚਾਰ ਤਤੇ ਦਾਦਾ ਕੋ ਭੇਵਨ ਪਾਵਕ ਬੇਦਾਤਾ ਕੋ ਕਰਪਾ ਹਨ ਅਨਮਾਨਤ ਮਹਾ ਮੂੜ ਕਛ ਭੇਦ ਨਚਾਲਤ ਮਹਾ ਦੇਵ ਕੋ ਕਹਿਤ ਸਦਾਸ਼ਿਵ ਨਿਰੰਕਾਰ ਕਾਚੀ ਆਪ ਆਪਣੀ ਬੁੱਧ ਹੈ ਜੀਤੀ ਬਰਤ ਪੈਨ ਕਨ ਕੋਇ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੂਕਸ ਰੂਪ ਅਰੰਕ ਭਿਉ ਰਾਵਈ ਤਈ ਹੂਪਾ ਅੰਡਜ ਜੇ ਰਚ ਸੀਤ ਜਕੀਨੀ ਉਤਪੁਚ ਖਾਨ ਬਹੁਰ ਰੰਦੀ ਰਾਜਾ ਹੋਏ ਬੈਠਕਉ ਸੀਮਟ ਪਇ ਸੰਕਰਿ ਚਠਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸਿਯੰ ਭਵ ਅਭਰੱਛਾ ਮੇਰੀ ਤੁਮ ਕਰੋ ਸਿਕ ਬਾਰਿ ਸਿਕ ਸੰਗਰੋ ਦੁਸ਼ਟ ਦਿਤੇ ਉਠਵਤਿ ਉਤਪਾਤ ਸਕਲ ਮਲੇਚ ਕਰੋ ਰਣ ਘਾਤਾ ਜੇ ਅਸਤੁ ਤਵ ਸਰਬ ਪਰੈ ਕੈ ਦੁਸਪਿਤ ਕਤ ਹੋਇ ਮਰੈ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰ ਜੋ ਗਲ ਕੋ ਇਕ ਬਾਰ ਤਿਆਇ ਹੈ ਤਾ ਕੇ ਕਾਲ ਨਿਕਟ ਨਹੀਂ ਹੈ ਰਛਾ ਹੋਏ ਤਾਇ ਸਭ ਕਲ ਦੁਸਤ ਅਰਿਸ਼ਤ ਤਰੈ ਤਿਤ ਕਲ ਕਿਰਪਾ ਦਿਸਤ ਜਨ ਤਹੀ ਨੇ ਹਰ ਮੂਤਾ ਕੇ ਤਾਪ ਤਨ ਦੇ ਸੇਤ ਘਰ ਨੂੰ ਸਭ ਦੁਖੀ ਦੁਸ਼ਟ ਛਛੇ ਸਤੈ ਕੋਈ ਇੱਕ ਬਾਰ ਜਨ ਤਮੈ ਸੁਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰ ਕਹਾ ਦਾਰਜ ਦੁਸ਼ਟ ਤੋਖ ਦੇ ਰਹਾ ਖੜਗ ਕੇਤ ਮੈਂ ਸਰਤ ਤਿਹਾਰੀ ਆਪ ਹਾਥ ਦੇ ਇੱਕ ਬਾਰ ਸਰਪ ਠੋਰ ਮੋਹ ਸਹਾਈ ਦੁਸ਼ਟ ਤੋਖ ਤੇ ਲਿਹੁ ਬਚਾਈ ਸੁਬਈਆ ਕਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰੇ ਨਹੀਂ ਆਨੇ ਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇੱਕ ਨ ਮਾਨੇ ਉਸ ਮੁਰਤ ਸਾਸਤਰ ਬੇਦ ਸਬੈ ਬਹੁਤੇ ਕਹੇ ਹਮ ਇੱਕ ਨ ਜਾਣੇ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਏ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਹੋ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਕੋ ਸੁਪਹਾੜ ਰਾਮ ਕਲੀ ਮਹੱਲਾ ਤੁਝਾ ਆਨੰਦ ਇੱਕੋਂ ਕਾ ਸਤੁਤ ਸਵਾਦ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਤੀਆਂ ਵਾਰਦਾ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਣਾ ਜਬ ਦੂਤ ਤਗਾ ਉਹ ਹਰੀ ਕੇ ਰਾਮਨ ਜਨੇ ਵਸਾਇ ਕਹਿ ਨਾਨਕ ਆਨੰਦ ਹੋ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੂ ਮਨ ਮੇਰੇ ਹੂਕ ਸਭ ਸਾਰਨਾ ਅਹੰਕਾਰੋ ਕਰ ਤੇਰਾ ਕਰਤ ਸਭ ਸਵਾਰ ਸੁਬਨਾਗਲਾ ਸੁਨਰਤ ਸੁਆਮੀ ਸੋਖਿ ਮਨੋਗਸਾਰੇ ਕਹੇ ਨਾਨਕ ਮਨ ਮੇਰੇ ਸਦਾ ਰੂਹ ਹਰਨਾ ਤੇ ਸਾਚੇ ਸਾਹਿਬਾ ਕੀ ਨਹੀਂ ਕਰਤੀ ਰਹਿ ਕਰਤਾ ਤੇਰਾ ਸਬਦ ਚ ਹੈ ਜਿਸ ਦੇਹ ਸੁਪਾਰੇ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਰੇ ਨਾਮ ਜਿਨ ਕੈ ਮਨ ਵਸਿਆ ਵਾਜ ਸ਼ਬਦ ਕਨੇਰੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰ ਸਤਿਨਾਮ ਮੇਰਾ ਆਧਾਰ ਤੂ ਸੱਚੇ ਨਾਮ ਆਧਾਰ ਨਿਲਾਜ ਤੂ ਆਸਬ ਦਵਾਈ ਕਰਿ ਸ਼ਾਂਤ ਸੁਖਮਨ ਆਇ ਵਸਿਆ ਜਨ ਕੀ ਛਾ ਸਭੁ ਕਾਇਆ ਸਦਾ ਕੁਰਬਾਨਿ ਤਿਤਾ ਗੁਰ ਵਿਟੋ ਜਿਸ ਦੀਆ ਏ ਵਡਿਆ ਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾ ਤਿਤਕਾਰ ਸੁਪਾ ਦੇ ਘਰ ਸੁਪਾ ਦੇ ਸ਼ਬਦ ਬਾਜੀ ਕਲਾ ਜਿਤ ਕਰਤਾ ਰਿਆ ਪੰਚ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦਜਨ ਕੋ ਸੇ ਨਾਮ ਹਰ ਕੈ ਲਾਗੇ ਕਹ ਨਾਨਕ ਤੈ ਸੁਖ ਹੋਆ ਤਿਤਕਾਰ ਅਨਹਦ ਬਾਜ ਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਤੇਰੇ ਸਭ ਰਸੂ ਦੁਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਪਰਪੂਰੇ ਤਨਵੰਤ ਨਨਕ ਗੁਰ ਚਰਨ ਲਾਗੇ ਵਾਜੇ ਅਨਹਦ ਕੋਟੇ ਮਦਾਬਨੀ ਮਹਲਾ ਪੰਜਵਾਂ ਹਾਲ ਵਿੱਚ ਵਸਤ ਪਇਓ ਸਤ ਸੰਤੋ ਕੁ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚ ਇਸ ਕਾ ਹੋਏ ਤਾਰੂ ਇਹ ਵਸਤ ਤਜੀ ਨਹ ਜਾਈ ਨਿਤ ਨਿਕ ਰਖੁਰ ਗਾਰੂ ਉਸ ਸੰਸਾਰ ਚਰਨ ਲਗ ਤਰੀਏ ਸਬਨਾ ਸੰਸਾਰ ਸੋਕ ਮਹੱਲਾ ਕੰਵਾਂ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਹਪੇ ਦਰਸ ਦਿਓ ਤਰਸ ਪਿਆ ਮੈਂ ਰਾਮ ਤਬੋਈ ਸਤਿਗੁਰ ਸੱਜਣ ਦੀ ਦਇਆ ਨਾਨਕ ਨਾਮ ਮਿਲਦਾ ਜੀਵਾ